ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ ਜੀ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪਣੀ ਜਿਹੜੀ Location ਹੈ ਜੀ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਪਾਈ ਹੋਈ ਹੁੰਦੀ ਹੈ ਤੇ ਤੁਸੀਂ ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਜੀ, ਮੇਰੇ ਨੰਬਰ ਤੇ ਕੰਟੈਕਟ ਕਰਕੇ ਵੀ ਤੁਸੀਂ ਜਿਹੜੀ ਸਾਡੀ Location ਲੈ ਸਕਦੇ ਹੋ। ਅਸੀਂ ਹੈਗੇ ਜੀ ਬੁਢਲਾਡੇ ਤੋਂ, ਡਿਸਟ੍ਰਿਕਟ ਮਾਨਸਾ ਦੇ ਵਿੱਚੋਂ। ਸਾਡੀ ਜਿਹੜੀ ਸ਼ਾਪ ਹੈ ਜੀ, ਆਪਾਂ ਜਦੋਂ ਬੁਢਲਾਡੇ ਤੋਂ ਬੋਹਾ ਵੱਲ ਜਾਂਦੇ ਆ ਜੀ, ਪੁਲ ਕ੍ਰਾਸ ਕਰਨ ਤੋਂ ਬਾਅਦ, ਪੁਲ ਕ੍ਰਾਸ ਕਰਨਾ ਜੀ, ਯਾਦ ਰੱਖਿਓ, ਪੁਲ ਕ੍ਰਾਸ ਕਰਨ ਤੋਂ ਬਾਅਦ ਜੀ ਖੱਬੇ ਹੱਥ ਪੰਪ ਆਉਂਦਾ, ਸੱਜੇ ਹੱਥ ਰਾਇਲ ਰੈਸਟੋਰੈਂਟ ਹੈ ਜੀ। ਖੱਬੇ ਹੱਥ ਪੰਪ ਵਾਲੀ ਸਾਈਡ ਹੀ ਸੜਕ ਦੇ ਉੱਤੇ ਆਪਣੀ ਸ਼ਾਪ ਹੈ ਜੀ। ਔਰ ਅਗਰ ਤੁਸੀਂ ਬੋਹਾ ਸਾਈਡ ਤੋਂ ਆ ਰਹੇ ਹੋ ਤਾਂ ਤੁਸੀਂ ਪੁਲ ਕ੍ਰਾਸ ਨਹੀਂ ਕਰਨਾ ਜੀ। ਪੁਲ ਦੇ ਸੱਜੇ ਹੱਥ ਜਿਹੜਾ ਪੰਪ ਹੈ ਜੀ, ਖੱਬੇ ਹੱਥ ਰਾਇਲ ਰੈਸਟੋਰੈਂਟ ਹੈ ਔਰ ਪੰਪ ਵਾਲੀ ਸਾਈਡ ਸੜਕ ਦੇ ਉੱਤੇ ਆਪਣੀ ਸ਼ਾਪ ਹੈ ਜੀ। ਤੁਸੀਂ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅੱਜ ਆਪਾਂ ਤੁਹਾਡੇ ਲਈ ਕਾਟਨ ਟੈਬੀ ਦੇ ਉੱਤੇ ਸੀਰਤ ਕਲੈਕਸ਼ਨ ਲੈ ਕੇ ਆਏ ਹਾਂ ਜੀ। ਸਟੱਫ ਹੈਗਾ ਪਿਓਰ ਕਾਟਨ, ਪ੍ਰਿੰਸੈਸ ਦੇ ਉੱਤੇ ਵਰਕ ਹੈ ਜੀ, ਸੀਰਤ ਕਲੈਕਸ਼ਨ ਹੈ, ਏਕੇ ਦੀ ਜਿਹੜੀ ਕਾਟਨ ਰਹੇਗੀ। ਨਾਲ ਹੀ ਤੁਹਾਨੂੰ ਲੇਸਿਸ ਵਗੈਰਾ ਦਿਖਾਵਾਂਗੇ ਔਰ ਨਾਲ ਹੀ ਦੁਪੱਟੇ ਦੀ ਤੁਹਾਨੂੰ ਆਪਸ਼ਨ ਦੇਵਾਂਗੇ, ਜਿਹੜੀਆਂ ਭੈਣਾਂ ਦੁਪੱਟੇ ਨਾਲ ਡਾਈ ਕਰਾਉਣਾ ਚਾਹੁੰਦੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਡਿਜ਼ਾਈਨ ਦੇਖ ਲਓ ਜੀ। ਆਪਣਾ ਜਿਹੜਾ ਪਹਿਲਾ ਜਿਹੜਾ ਸੂਟ ਦਿਖਾਇਆ ਜੀ ਮੈਂ, ਗ੍ਰੀਨ ਕਲਰ ਹੈ ਜੀ, ਇਹ ਗ੍ਰੀਨ ਕਲਰ ਹੈ ਜੀ, ਪ੍ਰੋਪਰ ਜਿਹੜਾ ਫਰੋਜ਼ੀ ਗ੍ਰੀਨ ਕਲਰ ਹੁੰਦਾ ਉਹ ਵਾਲਾ ਕਲਰ ਹੈ ਜੀ। ਪਿਓਰ ਕਾਟਨ ਸਟੱਫ ਹੈ ਜੀ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਉੱਪਰ ਕੀਤਾ ਹੈ ਜੀ ਇਹਦੇ ਵਰਕ, ਸਾਰੇ ਸਟੱਫ ਦੇ ਉੱਤੇ ਆਰੀ ਵਰਕ ਕੀਤਾ ਹੋਇਆ ਆਊਗਾ ਜੀ। ਨਾਲ ਹੈਗੀ ਬਿਲਕੁਲ ਟੋਨ ਮੈਚ ਕਰਦੀ ਸ਼ੈਡੋ ਪ੍ਰਿੰਟ ਦੀ ਬਾਟਮ ਰਹੇਗੀ, ਨਾਲ 2.5 ਮੀਟਰ ਦੀ, 2.5 ਮੀਟਰ ਦੀ ਹੀ ਸ਼ਰਟ ਰਹਿਣ ਵਾਲੀ ਹੈ ਜੀ। ਔਰ ਨਾਲ ਅੱਜ ਆਪਾਂ ਤੁਹਾਨੂੰ ਲੈਸ ਵੀ ਦਿਖਾਵਾਂਗੇ ਜੀ, ਨਾਲ ਤੁਸੀਂ ਲੈਸ ਲਗਾ ਕੇ ਇਹਨੂੰ ਸੂਟ ਨੂੰ ਬਹੁਤ ਸੋਹਣਾ ਡਿਜ਼ਾਈਨ ਕਰ ਸਕਦੇ ਹੋ। ਲੈਸ ਤੁਸੀਂ ਲਗਾ ਸਕਦੇ ਹੋ ਜੀ, ਸਾਡੇ ਤੋਂ ਘੇਰੇ ਚਾਕਾਂ ਦੀ ਲੈਸ ਲੈ ਸਕਦੇ ਹੋ। ਬਹੁਤ ਸੋਹਣਾ ਸੂਟ ਦਾ ਜਿਹੜਾ ਡਿਜ਼ਾਈਨ ਲੈਸ ਲਗਾ ਕੇ ਬਣੇਗਾ। ਔਰ ਇਹਦਾ ਜਿਹੜਾ ਪ੍ਰਾਈਸ ਰਹੇਗਾ ਜੀ, ਪ੍ਰਾਈਸ ਆਪਾਂ ਪਹਿਲਾਂ ਇਹਦਾ ਪ੍ਰਾਈਸ 1100 ਸੀ, ਹੁਣ ਆਪਾਂ ਘਟਾ ਦਿੱਤਾ ਹੈ ਜੀ ਪ੍ਰਾਈਸ। ਇਹ ਆਪਣੇ ਕੋਲੇ ਲਿਮਟਿਡ ਜਿਹਾ ਸਟਾਕ ਹੈ ਜੀ, ਸਿਰਫ 900 ਰੁਪਏ ਦੇ ਵਿੱਚ ਅਸੀਂ ਤੁਹਾਨੂੰ ਇਹ ਸੂਟ ਦੇਵਾਂਗੇ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੀਆਂ ਨੇ। ਇਹ ਸੀਗਾ ਜੀ ਇਹਦਾ ਫਸਟ ਕਲਰ। ਇਹ ਸਾਰੇ ਦੇ ਵਿੱਚ ਆਪਣੇ ਕੋਲੇ ਥਾਨ ਅਵੇਲੇਬਲ ਹੈ ਜੀ। ਜਿਹੜੀਆਂ ਭੈਣਾਂ 4-5 ਸੂਟ ਜਿੰਨੇ ਵੀ ਲੈਣਾ ਚਾਹੁੰਦੀਆਂ ਨੇ, ਲੈ ਸਕਦੀਆਂ ਨੇ। ਸੇਮ ਕਲਰ ਦੇ ਵਿੱਚ ਤੁਹਾਨੂੰ 4 ਤੋਂ 5 ਸੂਟ ਮਿਲ ਜਾਣਗੇ, ਵੱਧ ਵੀ ਮਿਲ ਸਕਦੇ ਆ ਜੀ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ, ਇਹ ਸੂਟ ਤੁਹਾਨੂੰ ਮਿਲ ਜਾਣਗੇ ਜੀ। ਨੈਕਸਟ ਜਿਹੜਾ ਕਲਰ ਹੈਗਾ ਜੀ ਆਪਣਾ ਕਾਫੀ ਸ਼ੇਡ ਹੈ ਜੀ। ਸਾਰਾ ਪ੍ਰਿੰਟ ਉਵੇਂ ਰਹੇਗਾ ਜੀ ਗ੍ਰੀਨ ਤਰ੍ਹਾਂ, ਸਾਰੇ ਦੇ ਉੱਤੇ ਉੱਦਾਂ ਹੀ ਆਰੀ ਵਰਕ ਆਏਗਾ ਜੀ। ਔਰ ਨਾਲ ਆਏਗੀ ਜੀ ਪਲੇਨ ਸ਼ੈਡੋ ਪ੍ਰਿੰਟ ਦੀ ਬਾਟਮ, 2.5 ਮੀਟਰ ਦੀ ਬਾਟਮ ਹੋਏਗੀ ਜੀ, 2.5 ਮੀਟਰ ਦੀ ਸ਼ਰਟ ਹੋਏਗੀ। ਔਰ ਨਾਲ ਹੀ ਆਪਾਂ ਤੁਹਾਨੂੰ ਇਹਦੇ ਨਾਲ ਦੀਆਂ ਲੈਸਾਂ ਦਿਖਾਵਾਂਗੇ ਜੀ। ਪ੍ਰਿੰਟ ਦੇਖ ਸਕਦੇ ਹੋ ਜੀ, ਕਾਫੀ ਜਿਹੜਾ ਫੇਮਸ ਜਿਹਾ ਪ੍ਰਿੰਟ ਹੈ ਜੀ ਜਿਹੜਾ ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ।
ਪਹਿਲਾਂ ਇਹ ਪ੍ਰਿੰਟ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ ਵੀ ਆਇਆ ਸੀਗਾ, ਬਹੁਤ ਭੈਣਾਂ ਨੂੰ ਪਸੰਦ ਆਇਆ ਸੀ। ਐਦਾਂ ਇਹਦੇ ਨਾਲ ਤੁਸੀਂ ਡਬਲ ਡਾਈ ਦੀ ਜਿਹੜੀ ਲੇਸ ਹੈ ਲਗਾ ਸਕਦੇ ਹੋ ਜੀ। ਡਬਲ ਡਾਈ ਦੀ ਲੇਸ ਵੀ ਬਹੁਤ ਸੋਹਣੀ ਲੱਗੇਗੀ। Pink colour, white colour, grey colour, ਸਾਰੇ ਕਲਰ ਹੈ ਜੀ ਇਸ ਲੇਸ ਦੇ ਵਿੱਚ। ਔਰਗੈਂਜ਼ਾ ਡਬਲ ਡਾਈ ਦੀ ਲੈਸ ਹੈ ਔਰ ਤੁਸੀਂ ਸਿੰਗਲ ਡਾਈ ਦੀ ਜਿਹੜੀ ਲੈਸ ਹੈ ਉਹ ਵੀ ਲਗਾ ਸਕਦੇ ਹੋ ਜੀ। ਜਿਹੜੀ ਸਿੰਗਲ ਡਾਈ ਦੀ ਲੈਸ ਹੈ ਉਹ ਵੀ ਤੁਸੀਂ ਲਗਾ ਸਕਦੇ ਹੋ। ਐਦਾਂ ਲੈਸ ਲਗਾ ਕੇ ਜੀ ਐਵੇਂ ਦੀ ਲੁੱਕ ਆਏਗੀ। ਲੇਸ ਵੀ ਤੁਸੀਂ ਸਾਡੇ ਤੋਂ ਦੁਪੱਟੇ ਦੀ ਵੀ ਔਰ ਸੂਟ ਦੀ ਵੀ ਲੈ ਸਕਦੇ ਹੋ। ਔਰ ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ 900 ਰੁਪਏ ਰਹੇਗਾ। ਭੈਣਾਂ ਇਹਦੇ ਵਿੱਚ ਜਿੰਨੇ ਮਰਜ਼ੀ ਸੂਟ ਬਾਈ ਕਰ ਸਕਦੀਆਂ ਨੇ ਜੀ। 900 ਰੁਪਏ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਨੈਕਸਟ ਇਹਦੇ ਵਿੱਚ ਆਪਣੇ ਕੋਲ ਹੈਗਾ ਜੀ ਔਰੇਂਜ ਕਲਰ। ਔਰੇਂਜ ਕਲਰ ਹੈ ਜੀ ਨੈਕਸਟ, ਬਹੁਤ ਸੋਹਣਾ ਕਲਰ ਹੈ ਜੀ ਇਹ, ਪ੍ਰਿੰਟ ਵੀ ਬਹੁਤ ਸੋਹਣਾ ਇਹਦਾ। ਨਾਲ ਇਹਦੇ ਦੋ ਤਰ੍ਹਾਂ ਦੀ ਆਪਣੇ ਕੋਲੇ ਲੈਸ ਨੇ ਜਿਹੜੀ ਅਵੇਲੇਬਲ ਹੈ ਜੀ, ਦੋਨੇ ਰਹਿਣਗੀਆਂ ਆਪਣੀਆਂ। ਦੋਨੇ ਲੈਸ ਜਿਹੜੀ ਰਹਿਣਗੀਆਂ ਜੀ ਆਪਣੀਆਂ ਰਹਿਣਗੀਆਂ ਡਬਲ ਸ਼ੇਡਡ, ਔਰੇਂਜ ਕਲਰ ਤੇ ਗ੍ਰੀਨ ਕਲਰ ਦੀ ਦੋਨੇ ਲੈਸਾਂ ਰਹਿਣਗੀਆਂ ਜਿਹੜੀਆਂ ਆਪਣੀਆਂ। ਸਿੰਗਲ ਕਲਰ ਵੀ ਲੈ ਸਕਦੇ ਹੋ ਤੁਸੀਂ ਸਾਡੇ ਤੋਂ ਇਹਦੇ ਨਾਲ, ਡਬਲ ਕਲਰ ਦੀ ਲੈਸ ਵੀ ਤੁਸੀਂ ਲੈ ਸਕਦੇ ਹੋ। ਦੋ ਤਰ੍ਹਾਂ ਦੀ ਲੈਸ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਹੈ ਜੀ। ਪਲੇਨ ਆਏਗੀ ਜੀ ਬਾਟਮ ਇਹਦੀ, 2.5 ਮੀਟਰ ਦੀ ਬਾਟਮ ਹੈ ਜੀ। ਸ਼ੈਡੋ ਪ੍ਰਿੰਟ ਦੀ ਬਾਟਮ ਆਏਗੀ, 2.5 ਮੀਟਰ ਦੀ ਸ਼ਰਟ ਹੈ ਜੀ। ਪਿਓਰ ਕਾਟਨ ਆਏਗਾ ਜੀ ਸਟੱਫ। ਇਹ ਚੁਭਣ ਵਾਲਾ ਸਟੱਫ ਨਹੀਂ ਹੈਗਾ ਜੀ। ਕਈ ਮੇਰੀ ਭੈਣਾਂ ਨੂੰ ਹੁੰਦਾ ਵੀ ਵਰਕ ਹੈ ਉੱਤੇ ਵੀ ਚੁਭੇਗਾ, ਕੋਈ ਚੁਭਣ ਵਾਲਾ ਨਹੀਂ ਜੀ, ਬਿਲਕੁਲ ਸੌਫਟ ਸਟੱਫ ਹੈ। ਬਿਨਾਂ ਲਾਈਨਿੰਗ ਤੋਂ ਤੁਸੀਂ ਸੂਟ ਬਣਾ ਸਕਦੇ ਹੋ। ਕਾਟਨ ਟੈਬੀ ਹੈ ਜੀ, ਕਾਟਨ ਦੇ ਉੱਤੇ ਲਾਈਨਾਂ ਲੱਗੀਆਂ ਹੋਈਆਂ ਨੇ, ਉੱਤੇ ਵਰਕ ਹੈ ਜੀ। ਕਾਟਨ ਟੈਬੀ ਉੱਤੇ ਵਰਕ ਹੈ ਜੀ। ਇਹ ਸੀਰਤ ਕਲੈਕਸ਼ਨ, ਇਹ ਜਿਹੜੇ ਸੂਟ ਨੇ ਇਹਨਾਂ ਦਾ ਨਾਮ ਹੈ ਜੀ ਸੀਰਤ ਕਲੈਕਸ਼ਨ। ਸੇਮ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਇਹ ਤਿੰਨ ਕਲਰ ਆਏ ਨੇ ਜੀ। ਇੱਕ ਹੈਗਾ ਜੀ ਔਰੇਂਜ, ਇੱਕ ਹੈਗਾ ਜੀ ਕਾਫੀ ਔਰ ਇੱਕ ਹੈਗਾ ਜੀ ਗ੍ਰੀਨ। ਸੇਮ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਇਹ ਤਿੰਨ ਕਲਰਾਂ ਦੇ ਵਿੱਚ ਇਹ ਸਟਾਕ ਆਇਆ ਜੀ। ਤਿੰਨੇ ਕਲਰ ਬਹੁਤ ਸੋਹਣੇ ਨੇ, ਗ੍ਰੀਨ ਹੈ ਜੀ, ਔਰੇਂਜ ਹੈ ਔਰ ਕਾਫੀ ਕਲਰ ਹੈ ਜੀ। ਤਿੰਨ ਕਲਰਾਂ ਦੇ ਵਿੱਚ ਇਹ ਸਟਾਕ ਆਪਣੇ ਕੋਲ ਆਇਆ। ਪ੍ਰਿੰਟ, ਡਿਜ਼ਾਈਨ, ਸਟੱਫ ਸਾਰਾ ਕੁਝ ਸੇਮ ਹੈ ਜੀ। ਔਰ ਪ੍ਰਾਈਸ ਰਹੇਗਾ ਜੀ ਇਹਦਾ 900 ਰੁਪਏ। ਚਾਹੇ ਇੱਕ ਲੈ ਲਓ ਜੀ, ਚਾਹੇ ਚਾਰ ਲੈ ਲਓ, 900 ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ। ਹਾਂ, ਜਿਹੜੀਆਂ ਭੈਣਾਂ ਇੱਕ ਤੋਂ ਜ਼ਿਆਦਾ ਸੂਟ ਲੈਣਗੀਆਂ ਉਹਨਾਂ ਨੂੰ ਡਿਲੀਵਰੀ ਚਾਰਜਸ ਜਿਹੜੇ ਘੱਟ ਲੱਗਣਗੇ, ਜਾਂ ਫਿਰ ਜੇ ਦੋ ਤੋਂ ਵੱਧ ਲਓਗੇ ਜੀ ਤਾਂ ਉਸ ਹਿਸਾਬ ਨਾਲ ਡਿਲੀਵਰੀ ਚਾਰਜਸ ਜਿਹੜੇ ਆਪਾਂ ਘਟਾਈ ਜਾਵਾਂਗੇ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਇਹਦੇ ਵਿੱਚ ਜਿੰਨੇ ਮਰਜ਼ੀ ਤੁਸੀਂ ਤਿੰਨੇ ਕਲਰਾਂ ਦੇ ਵਿੱਚ ਸੂਟ ਲੈ ਸਕਦੇ ਹੋ। ਖੁੱਲੀ ਆਫਰ ਹੈ ਜੀ, 1, 2, 4 ਜਿੰਨੇ ਮਰਜ਼ੀ ਸੂਟ ਲਓ, ਆਪਣੇ ਕੋਲੇ ਖੁੱਲਾ ਕੱਪੜਾ ਆਇਆ ਇਹ। ਲਿਮਟਿਡ ਸਟਾਕ ਨਹੀਂ ਹੈਗਾ ਜੀ। ਇਹ ਵਾਲਾ ਜਿਹੜਾ ਸਟਾਕ ਹੈ ਇਹ ਆਪਣੇ ਕੋਲੇ ਕਾਫੀ ਹੈ। ਇੱਕ ਸੂਟ ਇਹਦੇ ਵਿੱਚ ਹੋਰ ਹੈ ਜੀ, ਉਹ ਆਪਣੇ ਕੋਲੇ ਸਿੰਗਲ ਕਲਰ ਦੇ ਵਿੱਚ ਆਇਆ।
ਇਹ ਵੀ ਕਾਫੀ ਫੇਮਸ ਹੈ ਜੀ, ਨਿਓਨ ਮਹਿੰਦੀ ਸ਼ੇਡ ਜਿਹੜਾ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ, ਇਹ ਨਿਓਨ ਮਹਿੰਦੀ ਸ਼ੇਡ ਹੈ। ਇਹ ਪ੍ਰਿੰਟ ਵੀ ਕਾਫੀ ਟ੍ਰੈਂਡ ਦੇ ਵਿੱਚ ਹੈ ਜੀ, ਕਲਰ ਵੀ ਕਾਫੀ ਟ੍ਰੈਂਡ ਦੇ ਵਿੱਚ ਹੈ। ਹੋਏਗਾ ਜੀ ਇਹ ਵੀ ਟੈਬੀ ਦੇ ਉੱਤੇ, ਕਾਟਨ ਟੈਬੀ, ਸੀਰਤ ਕਲੈਕਸ਼ਨ। ਔਰ ਨਾਲ ਜੇ ਇਹਦੀ ਆਪਾਂ ਲੈਸ ਲਗਾਈ ਹੈ ਜੀ, ਉਹ ਲਗਾਵਾਂਗੇ ਆਪਾਂ ਪਲੇਨ ਸਿੰਗਲ ਕਲਰ ਦੀ, ਸੌਰੀ, ਲੈਸ ਲਗਾਵਾਂਗੇ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਲੈਸ ਲਗਾ ਕੇ ਡਿਜ਼ਾਈਨ ਕਰ ਸਕਦੇ ਹੋ, ਇਹਦਾ ਗਲੇ ਵਗੈਰਾ ਤੇ ਹਨਾ ਡਿਜ਼ਾਈਨਰ ਪੀਸ ਤੁਸੀਂ ਬਣਾ ਸਕਦੇ ਹੋ। ਆਪਣੇ ਕੋਲੇ ਸਟਿਚਿੰਗ ਵੀ ਅਵੇਲੇਬਲ ਹੈ ਜੀ, ਜਿਹੜੀਆਂ ਭੈਣਾਂ ਸਟਿਚ ਕਰਵਾ ਕੇ ਲੈਣਾ ਚਾਹੁੰਦੀਆਂ ਨੇ, ਸਟਿਚਿੰਗ ਵੀ ਆਪਣੇ ਕੋਲੇ ਅਵੇਲੇਬਲ ਹੈ। ਔਰ ਇਹਦੇ ਨਾਲ ਅਗਰ ਤੁਸੀਂ ਟੈਬੀ ਦਾ ਦੁਪੱਟਾ ਵੀ ਲੈਣਾ ਚਾਹੁੰਦੇ ਹੋ, ਆਪਣੇ ਕੋਲੇ ਟੈਬੀ ਦੇ ਦੁਪੱਟੇ ਵੀ ਅਵੇਲੇਬਲ ਨੇ ਜੀ। ਸਟੈਂਡਰਡ ਕੰਪਨੀ ਦੀ ਟੈਬੀ ਹੈ ਜੀ ਇਹ, ਬਹੁਤ ਸੋਹਣਾ ਸਟੱਫ ਹੈ, ਫਾਲ ਬਹੁਤ ਵਧੀਆ ਦੁਪੱਟੇ ਦਾ, ਬਹੁਤ ਸੋਹਣਾ ਸਟੱਫ ਹੈ ਜੀ ਦੁਪੱਟੇ ਦਾ। 400 ਰੁਪਏ ਦਾ ਰਹੇਗਾ ਜੀ ਦੁਪੱਟਾ ਇਹ, ਸਟੈਂਡਰਡ ਕੰਪਨੀ ਦੇ ਟੈਬੀ ਦਾ ਦੁਪੱਟਾ ਹੈ ਜੀ ਇਹ। 2.5 ਮੀਟਰ ਦੀ ਕੱਟ ਆਏਗੀ ਦੁਪੱਟੇ ਦੇ ਵਿੱਚ ਜੀ, 2.25 ਦੀ ਕੱਟ ਨਹੀਂ ਆਉਣੀ, 2.5 ਮੀਟਰ ਦੀ ਕੱਟ ਆਏਗੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਇਹਨੂੰ ਲੈ ਸਕਦੀਆਂ ਨੇ। ਇੱਕ ਇਹਦੇ ਨਾਲ ਤੁਸੀਂ ਦੁਪੱਟਾ ਹੋਰ ਹੈ ਜੀ ਆਪਣਾ, ਆਪਣੇ ਕੋਲੇ ਨਵਾਂ ਆਇਆ ਜੀ ਕਮਲ ਦੀ ਮਸਲੀਨ। ਇਹ ਚੈੱਕ ਦੇ ਵਿੱਚ ਆਇਆ ਜੀ, ਬਿਲਕੁਲ ਬਰੀਕ ਚੈੱਕ ਹੈ ਇਹ, ਕਮਲ ਬ੍ਰਾਂਡ ਦੀ ਆਈ ਹੈ ਜੀ, ਬਿਲਕੁਲ ਬਰੀਕ ਚੈੱਕ ਦੇ ਵਿੱਚ ਆਈ ਹੈ। ਬਹੁਤ ਸੋਹਣਾ ਸਟੱਫ ਹੈ ਜੀ ਇਹ। ਔਰ ਇਹਦਾ ਦੁਪੱਟੇ ਦਾ ਜਿਹੜਾ ਪ੍ਰਾਈਸ ਰਹੂਗਾ ਜੀ 300 ਰੁਪਏ, 300 ਰੁਪਏ ਦੁਪੱਟੇ ਦਾ ਪ੍ਰਾਈਸ ਰਹਿਣ ਵਾਲਾ। ਜਿਹੜੀਆਂ ਭੈਣਾਂ ਵੀ ਇਹ ਦੁਪੱਟਾ ਲੈਣਾ ਚਾਹੁੰਦੀਆਂ ਨੇ ਜੀ ਲੈ ਸਕਦੀਆਂ ਨੇ। ਬਹੁਤ ਸੋਹਣਾ ਸਟੱਫ ਆਇਆ ਜੀ ਇਹ ਕਮਲ ਦਾ, ਜਿਹੜੇ ਕਮਲ ਇਹਦਾ ਬ੍ਰਾਂਡ ਹੈ ਜੀ, ਸੁਪਰ ਚੈੱਕ ਹੈ ਕਾਟਨ ਦਾ, ਬਿਲਕੁਲ ਬਰੀਕ ਚੈੱਕ ਹੈ ਜੀ, ਮਾਈਕਰੋ ਚੈੱਕ ਦਾ ਦੁਪੱਟਾ ਹੈ। ਪ੍ਰਾਈਸ ਰਹੇਗਾ ਜੀ ਸਿਰਫ 300 ਰੁਪਏ ਦਾ। ਬਹੁਤ ਸੋਹਣਾ ਸਟੱਫ ਹੈ ਜੀ ਇਹ ਦੁਪੱਟੇ ਦਾ। ਔਰ ਇਹ ਵਾਲਾ ਦੁਪੱਟਾ ਰਹੇਗਾ ਜੀ ਸਟੈਂਡਰਡ ਕੰਪਨੀ ਦਾ। ਜਿਹੜੀਆਂ ਭੈਣਾਂ ਦੁਪੱਟੇ ਬਾਏ ਕਰਦੀਆਂ ਲੈਂਦੀਆਂ ਉਹਨਾਂ ਨੂੰ ਪਤਾ ਹੈ ਜੀ, ਅਰਜਨ ਦੇ, ਸਟੈਂਡਰਡ ਦੇ, ਕਾਫੀ ਕੰਪਨੀਆਂ ਦੇ ਦੁਪੱਟੇ ਆਪਣੇ ਕੋਲੇ ਤਕਰੀਬਨ ਸਾਰੇ ਆਪਾਂ ਦੁਪੱਟਿਆਂ ਦੇ ਬ੍ਰਾਂਡ ਰੱਖੇ ਹੋਏ ਨੇ। ਇਹ ਹੈਗਾ ਜੀ ਸਟੈਂਡਰਡ ਕੰਪਨੀ ਦਾ ਦੁਪੱਟਾ ਹੈ ਜਿਹੜਾ ਕਿ 400 ਰੁਪਏ ਦਾ ਆਏਗਾ। ਟੈਬੀ ਲਾਈਨਿੰਗ ਹੈ ਇਹਦੇ ਵਿੱਚ, ਆਪਣੇ ਕੋਲੇ ਟੈਬੀ ਲਾਈਨਿੰਗ, ਚੈੱਕ ਸਭ ਕੁਝ ਮਿਲ ਜੂਗਾ ਜੀ। ਚਨੌਨ ਦੇ ਦੁਪੱਟੇ, ਪਿਓਰ ਦੇ ਦੁਪੱਟੇ, ਸਟੈਂਡਰਡ ਦੇ ਆਪਣੇ ਕੋਲੇ ਪਿਓਰ ਦੇ ਦੁਪੱਟੇ ਵੀ ਮਿਲ ਜਾਣਗੇ ਤੁਹਾਨੂੰ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ। ਔਰ ਇਹਨਾਂ ਵਿੱਚੋਂ ਜਿਹੜੇ ਮੈਂ ਤੁਹਾਨੂੰ ਕਲਰ ਦਿਖਾਏ ਨੇ ਜੀ, ਇੱਕ ਦਿਖਾਇਆ ਜੀ ਨਿਓਨ ਮਹਿੰਦੀ ਗ੍ਰੀਨ, ਜਿਨ੍ਹਾਂ ਨੇ ਸਕਰੀਨਸ਼ਾਟ ਨਹੀਂ ਲਿਆ ਜਲਦੀ ਜਲਦੀ ਭੈਣਾਂ ਸਕਰੀਨਸ਼ਾਟ ਲੈ ਲਓ। ਨਿਓਨ ਮਹਿੰਦੀ ਕਲਰ ਹੈ ਜੀ। ਸੈਕਿੰਡ ਕਲਰ ਹੈ ਜੀ ਗ੍ਰੀਨ।
ਬਹੁਤ ਸੋਹਣਾ ਗ੍ਰੀਨ ਕਲਰ ਹੈ ਜੀ। ਇਹਦੇ ਵਿੱਚ ਇੱਕ ਆਇਆ ਔਰੇਂਜ, ਇੱਕ ਆਇਆ ਕਾਫੀ। ਲਾਸਟ 'ਤੇ ਮੈਂ ਤੁਹਾਨੂੰ ਫੇਰ ਦੱਸ ਦੇਵਾਂ ਜੀ, 900 ਰੁਪਏ ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਹੈ। ਜਿਹੜੀਆਂ ਭੈਣਾਂ ਦੋ ਸੂਟਾਂ ਤੋਂ ਵੱਧ ਸੂਟ ਬਾਈ ਕਰਨਗੀਆਂ, ਉਹਨਾਂ ਨੂੰ ਆਪਾਂ ਵਧੀਆ ਆਫਰ ਦੇਵਾਂਗੇ ਜੀ ਇੱਕ, ਚਾਹੇ ਉਹ ਸ਼ਿਪਿੰਗ ਤੇ ਹੋਵੇ, ਚਾਹੇ ਉਹ ਸੂਟ ਦੇ ਰੇਟ ਨੂੰ ਲੈ ਕੇ ਹੋਵੇ। ਆਪਾਂ ਉਦੋਂ ਬਾਅਦ ਦੋ ਸੂਟਾਂ ਤੋਂ ਵੱਧ ਜਿਹੜੀਆਂ ਭੈਣਾਂ ਸੂਟ ਬਾਈ ਕਰਨਗੀਆਂ, ਲੈਣਗੀਆਂ, ਉਹਨਾਂ ਨੂੰ ਆਪਾਂ ਆਫਰ ਦੇਵਾਂਗੇ ਜੀ। ਇਹ ਤਿੰਨੇ ਕਲਰਾਂ ਦੇ ਵਿੱਚ ਆਪਣੇ ਕੋਲੇ ਸਟਾਕ ਕਾਫੀ ਹੈ। ਇਹ ਵਾਲਾ ਆਪਣੇ ਕੋਲੇ ਸਿੰਗਲ ਸੂਟ ਹੈ ਜੀ, ਇਹ ਵਾਲਾ ਸਿੰਗਲ ਸੂਟ ਹੈ ਜੀ। ਇਹ ਤਿੰਨੇ ਕਲਰਾਂ ਦੇ ਵਿੱਚ ਆਪਣੇ ਕੋਲੇ ਕਾਫੀ ਸਟਾਕ ਹੈ। ਭੈਣਾਂ ਨੇ ਬਹੁਤ ਪਸੰਦ ਕੀਤਾ ਸੀ। ਪਹਿਲਾਂ ਵੀ ਇਹ ਸਟਾਕ ਆਪਣੇ ਕੋਲੇ ਆਇਆ ਸੀਗਾ ਜੀ, ਕੱਟ ਪੀਸਾਂ ਦੇ ਵਿੱਚ ਵੀ ਆਇਆ ਸੀ ਤੇ ਉੱਦਾਂ ਵੀ ਆਇਆ ਸੀ। ਦੁਬਾਰਾ ਫਿਰ ਤੋਂ ਇਹ ਇੱਕ ਵਾਰੀ ਆਇਆ ਜੀ। ਔਰ ਮੈਂ ਅੱਜ ਦੋ ਹੀ ਦੁਪੱਟੇ ਦਿਖਾਏ ਆ ਜੀ ਤੁਹਾਨੂੰ, ਇੱਕ ਕਮਲ ਦਾ ਦਿਖਾਇਆ, ਇੱਕ ਸਟੈਂਡਰਡ ਦਾ ਦਿਖਾਇਆ। ਜਿਹੜੀ ਭੈਣ ਇਹਨਾਂ ਵਿੱਚ ਦੁਪੱਟੇ ਲੈਣਾ ਚਾਹੁੰਦੀ ਹੈ, ਜਲਦੀ ਜਲਦੀ ਆਰਡਰ ਬੁੱਕ ਕਰ ਸਕਦੇ ਹੋ। ਔਰ ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ ਜੀ, ਤਾਂ ਜੋ ਹੋਰ ਭੈਣਾਂ ਵੀ ਦੇਖ ਕੇ ਫਟਾਫਟ ਸੋਹਣੇ ਸੋਹਣੇ ਸੂਟ ਹੈ ਜਿਹੜੇ ਲੈ ਸਕਣ। ਔਰ ਅੱਜ ਆਪਾਂ ਆਪਣੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।